ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਕਰੀਬ ਤਿੰਨ ਚਾਰ ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਤਾਂ ਇਸ ਵਕਤ ਦੀ ਗੱਲ ਕੀਤੀ ਜਾਵੇ, ਕੋਟਕਪੂਰਾ ਵਿੱਚ ਰੈਲੀ ਹੋਈ ਹੈ। ਸਾਡੇ ਨਾਲ ਇਸ ਵਕਤ ਜੋ ਉਮੀਦਵਾਰ ਨੇ ਅਕਾਲੀ ਦਲ ਦੇ ਮੌਜੂਦ ਨੇ। ਸਰ, ਕੀ ਲੱਗ ਰਿਹਾ ਇਸ ਵਕਤ ਜਿਹੜੀ ਰੈਲੀਆਂ ਹੋਈਆਂ ਨੇ, ਰਿਸਪੌਂਸ ਕਿਹੋ ਜਿਹਾ ਮਿਲਿਆ?
ਬਹੁਤ ਵਧੀਆ ਰਿਸਪੌਂਸ ਮਿਲਿਆ। ਜਿੱਥੇ ਵੀ ਅੱਜ ਰੈਲੀਆਂ ਹੋਈਆਂ, ਪਹਿਲਾਂ ਗਿੱਦੜਬਾਹੇ, ਰਾਮਪੁਰਾ ਫੂਲ, ਜੈਤੋ ਔਰ ਇਹ ਹੁਣ ਕੋਟਕਪੂਰਾ, ਬੇਤਹਾਸ਼ਾ ਲੋਕਾਂ ਦੀ ਭੀੜ, ਲੋਕਾਂ ਦਾ ਰਸ਼ ਜਿਹੜਾ ਉਹ ਉਮੜਿਆ ਔਰ ਲੋਕਾਂ ਨੇ ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰਵਾਏ ਗਏ ਵਿਕਾਸ ਕਾਰਜਾਂ ਦਾ ਸਵਾਗਤ ਕੀਤਾ ਔਰ ਇਹ ਅਹਿਦ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਅਸੀਂ ਸਾਰੇ ਰਲ ਕੇ ਮਜ਼ਬੂਤ ਕਰਾਂਗੇ।
ਕਿਹੜੇ ਕਿਹੜੇ ਕੰਮਾਂ ਦੀ ਚਰਚਾ ਜਿਹੜੀ ਹੈ ਆਮ ਤੌਰ ਤੇ ਲੋਕ ਕਰਦੇ ਨੇ ਜਾਂ ਤੁਸੀਂ ਕਰਦੇ ਹੋ ਜਾ ਕੇ ਵੀ ਆਹ ਕੁਛ ਅਸੀਂ ਵੱਖਰਾ ਕੀਤਾ ਹੈ ਜਾਂ ਇਹ ਕੁਛ ਪੰਜਾਬ ਦੇ ਲਈ ਕੀਤਾ ਹੈ, ਜਿਸ ਦੇ ਆਧਾਰ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ?
ਦੇਖੋ, ਜੋ ਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਸਾਡੇ ਕੋਲ ਕੰਮਾਂ ਦੀ ਲੰਬੀ ਸੂਚੀ ਹੈ ਔਰ ਉਹ ਕੰਮਾਂ ਦੀ ਸੂਚੀ ਨਹੀਂ ਲੋਕਾਂ ਨੂੰ ਪ੍ਰਤੱਖ ਦਿਖਾਈ ਦਿੰਦਾ, ਲੋਕ ਖੁਦ ਮੰਨਦੇ ਆ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਲੋਕ ਖੁਦ ਮੰਨਦੇ ਨੇ ਕਿ ਜੋ ਸ਼੍ਰੋਮਣੀ ਅਕਾਲੀ ਦਲ ਵੇਲੇ ਵਿਕਾਸ ਪਿੰਡਾਂ ਦਾ, ਸ਼ਹਿਰਾਂ ਦਾ, ਕਸਬਿਆਂ ਦਾ ਹੋਇਆ, ਉਹ ਹੋਰ ਕਿਸੇ ਵੀ ਪਾਰਟੀ ਕੋਲੋਂ ਅੱਜ ਤੱਕ ਨਹੀਂ ਹੋਇਆ। ਸੋ ਇਸ ਕਰਕੇ ਲੋਕ ਆਪ ਮੁਹਾਰੇ ਸਾਨੂੰ ਦੱਸਦੇ ਨੇ ਕਿ ਬਾਦਲ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ, ਉਹ ਸਭ ਤੋਂ ਬਿਹਤਰ ਸਰਕਾਰ ਸੀ।
ਅੱਜ ਜੈਤੋ ਵਿੱਚ ਵੀ ਪ੍ਰੋਗਰਾਮ ਸੀਗਾ, ਉਧਰ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਹੋਏ ਸੀਗੇ, ਉਧਰ ਭਗਵੰਤ ਮਾਨ ਆਏ ਹੋਏ ਸੀਗੇ। ਲੱਗ ਰਿਹਾ ਸੀ ਮਾਹੌਲ ਜਿਹੜਾ ਕਾਫੀ ਭਖਿਆ ਹੋਇਆ ਜੈਤੋ ਦਾ।
ਜੈਤੋ ਮੇਰੇ ਖਿਆਲ ਤਾਂ ਉਹਨਾਂ ਦਾ ਜਿਹੜਾ ਰੋਡ ਸ਼ੋਅ ਸੀ ਉਹ ਕੈਂਸਲ ਹੋ ਗਿਆ, ਮਾਨ ਸਾਹਿਬ ਨਹੀਂ ਪਹੁੰਚੇ। ਔਰ ਕਿਉਂਕਿ ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਹਵਾ ਜਾ ਰਹੀ ਹੈ, ਉੱਥੇ ਇਹਨਾਂ ਦੇ ਰੋਡ ਸ਼ੋਅ ਕੈਂਸਲ ਹੋ ਰਹੇ ਆ, ਕਿਉਂਕਿ ਲੋਕ ਹੁਣ ਇਹਨਾਂ ਦੇ ਇਕੱਠਾਂ 'ਚ ਨਹੀਂ ਪਹੁੰਚਦੇ। ਇਹ ਇਕੱਠ ਕਰਨ ਦੇ ਮਾਰੇ ਇਹ ਬੰਬੇ ਤੋਂ ਫਿਲਮ।
ਥੋੜੀ ਜਾਣਕਾਰੀ ਦਰੁਸਤ ਕਰ ਲਈਏ, ਭਗਵੰਤ ਮਾਨ ਪਹੁੰਚੇ ਸੀਗੇ, ਰੋਡ ਸ਼ੋਅ ਹੋ ਗਿਆ ਉੱਥੋਂ ਦਾ, ਪਰ ਮੇਰਾ ਸਵਾਲ ਇਹ ਸੀਗਾ, ਉੱਥੇ ਮਾਹੌਲ ਜਿਹੜਾ ਹੈਗਾ ਕਾਫੀ ਗਰਮ ਹੋਇਆ ਹੋਇਆ ਸੀਗਾ ਕਿ ਦੋ ਵੱਡੇ ਲੀਡਰ ਪਹੁੰਚੇ ਹੋਏ ਨੇ, ਦੋਨੇ ਪਾਰਟੀਆਂ ਦੇ ਕਾਰਜਕਰਤਾ ਪਹੁੰਚੇ ਹੋਏ ਨੇ, ਉਹੀ ਰਸਤੇ ਸੀਗੇ, ਮਹਿਜ ਥੋੜੀ ਦੂਰੀ ਸੀਗੀ।
ਮਾਹੌਲ ਉੱਥੇ ਇਸ ਸਮੇਂ ਜੈਤੋ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਦਾ, ਮੈਨੂੰ ਉਹ ਪਰਿਵਾਰ ਮਿਲੇ ਜਿਹੜੇ ਦੋ ਬੱਚੇ, ਦੋ ਨੌਜਵਾਨ ਮੜਾਕ ਪਿੰਡ ਵਿਖੇ, ਜਿਨ੍ਹਾਂ ਨੇ ਕਰਮਜੀਤ ਅਨਮੋਲ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਕੋਲੋਂ ਇਹ ਸਵਾਲ ਪੁੱਛਿਆ ਕਿ ਤੁਸੀਂ 43,000 ਨੌਕਰੀਆਂ ਨੌਜਵਾਨਾਂ ਨੂੰ ਦੇਣ ਦੀ ਗੱਲ ਕਰ ਰਹੇ ਹੋ ਔਰ ਤੁਸੀਂ ਸਾਨੂੰ ਉਹਨਾਂ ਦੀ ਲਿਸਟ ਦੇ ਦਿਓ, ਕਿਹੜੇ ਤੁਸੀਂ ਭਰਤੀ ਕੀਤੇ ਔਰ ਕਿਸ ਡਿਪਾਰਟਮੈਂਟ 'ਚ ਕੀਤੇ, ਤੁਸੀਂ ਕਿਉਂ ਨਹੀਂ ਕਰਦੇ, ਤੁਸੀਂ ਝੂਠ ਕਿਉਂ ਬੋਲਦੇ ਹੋ? ਤਾਂ ਜਿਹੜੇ ਕਰਮਜੀਤ ਅਨਮੋਲ ਜੀ ਦੇ ਜਾਣ ਤੋਂ ਬਾਅਦ ਉਸ ਹਲਕੇ ਦੇ ਜਿਹੜੇ MLA ਨੇ ਅਮੋਲਕ ਸਿੰਘ, ਉਹਨਾਂ ਨੇ ਉਹਨਾਂ ਨੂੰ ਥਾਣੇ ਫੜਵਾਇਆ ਔਰ ਦੋਨੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਥਾਣੇ ਫੜਵਾਇਆ। ਹੁਣ ਉਹਨਾਂ ਨਾਲ ਕੀ ਕੀਤਾ, ਸਾਡੇ ਵਰਕਰ ਉਦੋਂ ਹੀ ਗਏ ਉਹਨਾਂ ਦੇ ਮਗਰ ਤੇ ਉਹਨਾਂ ਨੂੰ ਛੁਡਵਾਉਣ ਦੇ ਲਈ ਹੁਣ ਯਤਨਸ਼ੀਲ ਹੈ ਜੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ। ਪਰ ਗੱਲ ਆਪਾਂ ਇਹ ਕਰਨ ਵਾਲੀ ਹੈ ਕਿ ਜਿਨ੍ਹਾਂ ਨੇ ਖੁਦ ਇਹ ਗੱਲ ਕਹਿ ਕੇ ਸਰਕਾਰ ਬਣਾਈ ਸੀ ਕਿ ਇਹਨਾਂ ਨੂੰ ਸਵਾਲ ਕਰੋ, ਹੁਣ ਉਹ ਖੁਦ ਕਿਉਂ ਸਵਾਲਾਂ ਤੋਂ ਭੱਜ ਰਹੇ ਆ? ਅੱਜ ਹਾਲਤ ਇਹ ਹੈ ਜੈਤੋ ਦੀ, ਉੱਥੋਂ ਦੇ ਬਾਜੇਖਾਨੇ ਦੇ 20 ਦੁਕਾਨਦਾਰ, 20 ਵਪਾਰੀ ਸੀਗੇ ਜਿਨ੍ਹਾਂ ਨੇ ਅਮੋਲਕ ਸਿੰਘ ਨੂੰ ਇਹ ਕਿਹਾ ਕਿ ਸ਼ਹਿਰ ਦੇ ਵਿੱਚ ਸੀਵਰੇਜ ਦੀ ਖਸਤਾ ਹਾਲਤ ਹੈ, ਗੰਦਾ ਪਾਣੀ ਸ਼ਹਿਰ ਦੇ ਵਿੱਚ ਗਲੀ ਗਲੀ 'ਚ ਵੜਿਆ, ਤੁਸੀਂ ਕਿਉਂ ਨਹੀਂ ਕਰਦੇ, ਤੁਹਾਡੀ ਸਰਕਾਰ ਹੈ। ਉਸ ਨੇ ਪੁਲਿਸ ਦੇ ਦਬਾਅ ਦੇ ਨਾਲ ਥਾਣੇ ਸੱਦ ਕੇ ਉਹ 20-25 ਜਿਹੜੇ ਆ ਬੜੇ ਹੀ ਸੰਜੀਦਾ ਔਰ ਬੜੇ ਹੀ ਸਤਿਕਾਰਤ ਸ਼ਹਿਰ ਦੇ ਵਪਾਰੀ ਔਰ ਦੁਕਾਨਦਾਰ ਸੀ, ਉਹਨਾਂ ਤੋਂ ਮਾਫੀ ਮੰਗਵਾਈ। ਇਹ ਹਾਲਤ ਜੈਤੋ ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਔਰ ਉਹਨਾਂ ਦੀ ਸਰਪ੍ਰਸਤੀ ਹੇਠ ਵਿਕ ਰਿਹਾ। ਸ਼ਰੇਆਮ ਟਰੱਕ ਯੂਨੀਅਨ ਤੇ ਕਬਜ਼ਾ ਕੀਤਾ ਗਿਆ। ਜੈਤੋ ਦੀ ਜਿਹੜੀ ਨਗਰ ਕੌਂਸਲ ਆ ਉਹਦੇ ਪ੍ਰਧਾਨ ਨੂੰ ਧੱਕੇ ਨਾਲ ਲਾਹਿਆ ਗਿਆ ਔਰ ਦੂਸਰੇ ਐਮਸੀ ਨੂੰ ਉਹਨਾਂ ਨੂੰ ਸਰਕਾਰੀ ਦਬਾਅ ਪਾ ਕੇ ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਹੋਏਗੀ, ਮੈਨੂੰ ਦੱਸੋ ਹੁਣ ਕਿੱਥੇ ਨੇ ਆਮ ਲੋਕ?
ਸੁਖਬੀਰ ਜੀ ਦੇ ਜਿਹੜੇ ਰੈਲੀਆਂ ਹੋ ਰਹੀਆਂ ਨੇ ਇਸ ਵਕਤ, ਇਹਨਾਂ ਨਾਲ ਕੀ ਲੱਗਦਾ ਹੈ ਕਿ ਮਾਹੌਲ ਬਣੇਗਾ, ਕਿਸ ਤਰੀਕੇ ਦੀ ਕੋਈ ਬੂਸਟ ਮਿਲ ਰਿਹਾ, ਕੋਈ ਐਨਰਜੀ ਮਿਲ ਰਹੀ ਹੈ?
ਬਿਲਕੁਲ, ਤੁਸੀਂ ਅੱਜ ਦਾ ਇਕੱਠ ਦੇਖਿਆ, ਜਿੰਨੀਆਂ ਵੀ ਰੈਲੀਆਂ ਕੀਤੀਆਂ, ਬੇਤਹਾਸ਼ਾ ਇਕੱਠ ਇਸ ਗੱਲ ਦੀ ਤੇ ਮੋਹਰ ਲਾਉਂਦਾ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਨਿਤਰਨ ਦੇ ਲਈ ਔਰ ਵੋਟ ਪਾਉਣ ਦੇ ਲਈ ਔਰ ਵਰਕ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ।
ਅਨੂ ਪ੍ਰਤਾਪ ਜੀ, ਕੋਟਕਪੂਰੇ ਦੀ ਹਵਾ ਕੀ ਕਹਿੰਦੀ ਹੈ? ਤੁਸੀਂ ਕੋਟਕਪੂਰਾ ਸੰਭਾਲ ਰਹੇ ਹੋ, ਨੁਮਾਇੰਦਗੀ ਕਰ ਰਹੇ ਹੋ, ਵਿਚਰ ਰਹੇ ਹੋ ਨਾਲ ਇਹਨਾਂ ਦੇ।
ਦੇਖੋ ਜੀ, ਜੋ ਮੈਨੂੰ ਹਵਾ ਮਹਿਸੂਸ ਹੁੰਦੀ ਹੈ ਉਹ ਆਹ ਹੁੰਦੀ ਹੈ ਕਿ ਲੋਕਾਂ 'ਚ ਆਮ ਚਰਚਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕਰਾਏ ਸੀ। ਜਿੱਥੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਗਿਆ ਸੀ, ਉੱਥੇ ਹੀ ਅੱਜ ਦੀ ਡੇਟ 'ਚ ਖੜ੍ਹੇ ਆ 7.5 ਸਾਲਾਂ 'ਚ, ਤੇ ਸ਼੍ਰੋਮਣੀ ਅਕਾਲੀ ਦਲ ਹੀ ਆ ਕੇ ਉਹ ਕੰਮਾਂ ਨੂੰ ਬਹਾਲ ਕਰਾਊਗਾ। ਤੇ ਜੇ ਮੈਂ ਕੰਮਾਂ ਦੀ ਲਿਸਟ ਗਿਣਾਉਣ ਲੱਗ ਜਾਂ, ਬਹੁਤ ਲੰਬੀ ਬਣਦੀ ਹੈ, ਤੇ ਮੈਂ ਤੁਹਾਨੂੰ ਮੋਟੇ-ਮੋਟੇ ਕੰਮ ਦੱਸ ਦਿੰਦਾ ਜਿਹਦੇ 'ਚ ਅਸੀਂ ਕੋਟਕਪੂਰੇ ਦੇ ਲੋਕਾਂ ਤੋਂ ਵੋਟ ਮੰਗਦੇ ਹਾਂ, ਜਿਹਦੇ ਆਧਾਰ ਤੇ ਪੋਲੀਟੈਕਨੀਕਲ ਕਾਲਜ ਦੇਵੀ ਵਾਲੇ ਬਣਿਆ, ਅਸੀਂ ਬਣਾਇਆ। ਕੋਟਕਪੂਰਾ ਨੂੰ ਤਹਿਸੀਲ ਬਣਾਇਆ, ਅਸੀਂ ਬਣਾਇਆ। ITI ਖੁੱਲੀ ਹੈ ਦੇਵੀ ਵਾਲਾ ਰੋਡ ਤੇ, ਅਸੀਂ ਬਣਾਈ। ਗ੍ਰਿਡ ਕੋਟਕਪੂਰੇ ਦਾ ਵੱਡਾ ਕਰਾਇਆ, ਅਸੀਂ ਕਰਾਇਆ। ਇੱਕ ਗ੍ਰਿਡ ਸੰਧਵਾਂ ਲੱਗਿਆ, ਸਾਡੀ ਸਰਕਾਰ 'ਚ ਲੱਗਿਆ। ਸੀਵਰੇਜ ਦਾ ਪਲਾਨ ਸ਼ੁਰੂ ਹੋਇਆ, ਸਾਡੀ ਸਰਕਾਰ 'ਚ ਸ਼ੁਰੂ ਹੋਇਆ, ਹਜੇ ਤੱਕ ਉਹ ਪੂਰਾ ਨਹੀਂ ਹੋਇਆ ਕਿ ਜਿੰਨਾ ਅਸੀਂ ਪਵਾ ਕੇ ਉੱਥੇ ਹੀ ਖੜਾ। ਉਦੋਂ ਬਾਅਦ ਜਿਹੜਾ ਪੁਰਾਣਾ ਸੀਵਰੇਜ ਸੀਗਾ, ਉਸ 'ਚ ਇੱਕ ਲੀਕੇਜ ਦੀ ਦਿੱਕਤ ਸੀ, ਬੜਾ ਲੰਬਾ ਸਮਾਂ ਸੜਕਾਂ ਟੁੱਟਦੀਆਂ ਰਹੀਆਂ, ਉਹਦੇ ਕਰਕੇ ਮੇਨ ਚੌਂਕ ਵੀ ਟੁੱਟਦਾ ਰਿਹਾ ਸੀਗਾ। ਲੋਕ ਅਵੋਇਡ ਕਰਦੇ ਸੀ, ਫਰੀਦਕੋਟ ਵਿੱਚ ਦੀ ਜਾ ਵੜਦੇ ਸੀ, ਮੁਕਤਸਰੀਆਂ ਪਾਸੇ ਦੀ ਜਾ ਵੜਦੇ ਸੀ, ਕੋਟਕਪੂਰਾ ਅਵੋਇਡ ਕਰਦੇ ਸੀ। ਉਹ ਸਾਡੀ ਸਰਕਾਰ ਨੇ ਦੂਰ ਕਰਵਾਈ। ਤੇ ਅੱਜ ਦੀ ਡੇਟ 'ਚ ਆਹ ਹਾਲਾਤ ਹੈ ਕਿ ਜੇ ਤੁਸੀਂ ਸੱਜੇ ਖੱਬੇ ਵੇਖ ਲਓ, ਜਿੱਥੇ ਨੀਂਹ ਪੱਥਰ ਦਿਖਦੇ ਸ਼੍ਰੋਮਣੀ ਅਕਾਲੀ ਦਲ ਦੇ ਦਿਖਦੇ ਆ, ਸਰਦਾਰ ਮਨਤਾਰ ਸਿੰਘ ਬਰਾੜ ਜੀ ਦੇ ਦਿਖਦੇ ਆ, ਚਾਹੇ ਨਵਾਂ ਪੁਲ ਬਣਿਆ, ਚਾਹੇ ਕੋਈ ਹੋਰ ਅਦਾਰੇ ਲਿਆਂਦੇ ਅਸੀਂ ਜਾਂ ਕੋਈ ਵੀ ਚੀਜ਼ ਹੈ। ਇੱਕ ਨੀਂਹ ਪੱਥਰ ਸਪੀਕਰ ਸਾਹਿਬ ਦਾ 7 ਕਰੋੜ ਦਾ, ਅੱਜ ਦੀ ਡੇਟ 'ਚ RTI ਕਿਸੇ ਨੇ ਕਢਾਈ ਸੀ ਅੱਜ ਤੋਂ ਮਹੀਨਾ ਪਹਿਲਾਂ, ਉਦੋਂ ਕੁਝ ਨਹੀਂ ਪਾਇਆ। RTI ਕਢਾਉਣ ਤੋਂ ਬਾਅਦ 20% ਪੇਮੈਂਟ ਉਹਨਾਂ ਨੇ ਪਾਈ ਹੈ ਤੇ ਹਜੇ ਤੱਕ ਵੀ ਪੂਰੀ ਬਹਾਲ ਨਹੀਂ ਹੋਈ। ਤੇ 20% ਵੀ ਉਹਨਾਂ ਦੇ ਆਪ ਦੇ ਜਿਹੜੇ ਕੰਮ ਉਹਨਾਂ ਨੇ ਕੀਤੇ ਸੀਗੇ, ਜਿਵੇਂ ਐਡ ਬੋਰਡ ਲਾਤੇ, ਇਹੋ ਜਿਹੀਆਂ ਕੁਛ ਚੀਜ਼, ਉਹਨਾਂ ਨੇ 20% ਪੈਸੇ ਉਹਨਾਂ ਦੇ ਲਵਾਤੇ। ਤੇ ਬੜੀ ਨਮੋਸ਼ੀ ਹੈ ਲੋਕਾਂ 'ਚ ਆਮ ਆਦਮੀ ਸਰਕਾਰ ਦੇ ਪ੍ਰਤੀ, ਤੇ ਸਾਨੂੰ ਆ ਲੱਗਦਾ ਕਿ ਬੜਾ ਭਰਵਾਂ ਹੁੰਗਾਰਾ ਮਿਲੂਗਾ ਕੋਟਕਪੂਰੇ ਦੇ ਲੋਕ।
ਜੇਕਰ ਤੁਹਾਡੇ ਐਮਪੀ ਸਾਹਿਬ ਬਣ ਜਾਂਦੇ ਨੇ, ਸਭ ਤੋਂ ਪਹਿਲਾਂ ਕੰਮ ਕਿਹੜਾ ਕਰਾਉਂਗੇ ਇਹਨਾਂ ਤੋਂ?
ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਸਾਡੇ ਬੜੀ ਵੱਡੀ ਮੰਗ ਹੈ ਜਿਹੜੀ ਲੋਕਾਂ ਦੀ ਹੈ ਕਿ ਕਈ ਸਾਡੇ ਜਿਹੜੇ ਸੀਵਰੇਜ ਦੇ ਪ੍ਰੋਗਰਾਮ ਸੀਗੇ, ਜਿਹੜੇ ਅਸੀਂ ਉਲੀਕੇ ਸੀ ਪਹਿਲਾਂ, ਪੂਰੇ ਸੀਵਰੇਜ ਦਾ ਪਾਇਆ ਸੀ, ਉਹ ਜਿੰਨਾ ਅਸੀਂ ਪਾਇਆ ਸੀ ਉੱਥੇ ਹੀ ਸੀ। ਅਸੀਂ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਮੁੱਦਾ ਰੱਖਾਂਗੇ ਕਿ ਸਾਡੀ ਸ਼ਹਿਰ ਦੀ ਦੂਰੀਆਂ, ਉਹ ਜਿਹੜੀ ਸਾਡੇ ਸ਼ਹਿਰ 'ਚ ਦਿੱਕਤ ਆਉਂਦੀ ਹੈ, ਉਹ ਬਾਈ ਦੇ ਰਾਹੀਂ ਅਸੀਂ ਦੂਰ ਕਰਵਾਈਏ। ਦੂਜੀ ਗੱਲ ਹੈ ਕਿ ਸਾਡੇ ਟ੍ਰੈਫਿਕ ਦੀ ਬੜੀ ਦਿੱਕਤ ਹੈ।
ਇੱਕ ਇਹਨਾਂ ਨੂੰ ਬੇਨਤੀ ਕਰਕੇ ਇੱਕ ਬਾਈਪਾਸ ਬਣਦਾ ਸੀ, ਕੁਝ ਚੀਜ਼ਾਂ ਜਿਹੜੇ ਦੋ ਤਿੰਨ ਡਿਪਾਰਟਮੈਂਟ ਹੈ ਜਿਨ੍ਹਾਂ ਕਰਕੇ ਅੜਚਨ ਆ ਰਹੀ ਹੈ, ਉਹ ਅਸੀਂ ਇਹਨਾਂ ਤੋਂ ਦੂਰ ਕਰਾਈਏ ਤਾਂ ਕਿ ਸਾਡੀ ਟ੍ਰੈਫਿਕ ਦੀ ਦਿੱਕਤ ਸਮੱਸਿਆ ਨਾ ਆਵੇ ਦੁਬਾਰਾ। ਤੇ ਇੱਕ ਜਿਹੜਾ ਸਾਡੀ ਪਾਰਟੀ ਤੇ ਇਲਜ਼ਾਮ ਲਾਉਂਦੀ ਸੀ ਆਮ ਆਦਮੀ ਪਾਰਟੀ, ਇਹਨਾਂ ਦਾ ਜਿਹੜਾ ਸੁਪਰੀਮੋ ਅਰਵਿੰਦ ਕੇਜਰੀਵਾਲ, ਬਿਕਰਮਜੀਤ ਸਿੰਘ ਮਜੀਠੀਆ ਤੇ ਇਲਜ਼ਾਮ ਲਾਇਆ, ਲਿਖਤ ਰੂਪ 'ਚ ਮਾਫੀ ਮੰਗੀ। ਅੱਜ ਦੀ ਡੇਟ ਉਹਨਾਂ ਦੀ ਸਰਕਾਰ 'ਚ ਗਲੀ ਗਲੀ 'ਚ, ਘਰ ਘਰ 'ਚ ਨਸ਼ਾ ਵਿਕ ਰਿਹਾ। ਤੇ ਇਹ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ ਆ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਇਹਨਾਂ ਦੇ ਆਪ ਦਾ ਜਿਹੜਾ ਕੁੰਵਰ ਵਿਜੇ ਪ੍ਰਤਾਪ, ਜਿਹਦੇ ਤੇ ਮੋਢੇ ਤੇ ਰੱਖ ਕੇ ਇਹਨਾਂ ਨੇ ਬੰਦੂਕ ਚਲਾਈ ਸੀ 2022 ਚ, ਉਹ ਕਹਿੰਦਾ ਕਿ ਰਾਘਵ ਚੱਡੇ ਦੇ ਲੋਕ ਅੱਗੇ ਲੱਗ ਕੇ ਨਸ਼ਾ ਵਿਕਾਉਂਦੇ ਆ, ਉਹਦੇ ਕਹਿਣ ਤੇ ਨਸ਼ਾ ਵਿਕਦਾ। ਇਹ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ। ਆਹ ਦਿੱਕਤਾਂ ਅਸੀਂ ਸਾਡੀਆਂ ਮੇਨ ਹੈ, ਕਿਉਂਕਿ ਸਾਡਾ ਜਿਹੜਾ ਯੂਥ ਹੈ ਉਹ ਸਾਰਿਆਂ ਤੋਂ ਮੇਨ ਹੈ। ਪਹਿਲਾਂ ਬਾਹਰ ਜਾਣ ਵਾਲਾ ਸੀ, ਜਿਹੜਾ ਬੱਚਾ ਕੁਝ ਯੂਥ ਇੱਥੇ ਆ ਉਹ ਨਸ਼ੇ ਦੀ ਝੋਂਕ 'ਚ ਗਿਆ ਹੋਇਆ, ਤੇ ਅਸੀਂ ਉਹਨਾਂ ਨੂੰ ਸਾਰਿਆਂ ਤੋਂ ਪਹਿਲਾਂ ਬਾਹਰ ਕੱਢਣਾ।
Thank you very much. ਤਾਂ ਇਸ ਵਕਤ ਸਾਡੇ ਨਾਲ ਅਕਾਲੀ ਦਲ ਜਿਹੜੇ ਉਮੀਦਵਾਰ ਨੇ ਉਹ ਸਾਡੇ ਨਾਲ ਮੌਜੂਦ ਸੀਗੇ ਅਤੇ ਨਾਲ ਦੀ ਨਾਲ ਉਹਨਾਂ ਦੇ ਮਨਤਾਰ ਸਿੰਘ ਬਰਾੜ ਦੇ ਜੋ ਬੇਟੇ ਨੇ ਉਹ ਮੌਜੂਦ ਸੀਗੇ। ਪੂਰੀ ਗੱਲਬਾਤ ਕੀਤੀ ਹੈ ਕਿ ਕੀ ਰੂਪਰੇਖਾ ਰਹਿਣ ਵਾਲੀ ਹੈ ਤੇ ਜੇਕਰ ਐਮਪੀ ਸਾਹਿਬ ਧਰਮਕੋਟ ਜੀ ਬਣ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੇ ਕੰਮ ਜਿਹੜੇ ਨੇ ਉਹ ਕਰਵਾਏ ਜਾਣੇ ਤੇ ਰੂਪਰੇਖਾ ਜਿਹੜੀ ਹੈ ਕਿਸ ਤਰੀਕੇ ਦੀ ਤਿਆਰ ਕੀਤੀ ਜਾਣੀ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।